ਗੱਲ Master Cadre, Lecturer ਤੇ 55% ਸ਼ਰਤ ਨੂੰ ਰੱਦ ਕਰਾਉਣ ਨਾਲ ਬਹੁਤ ਅਹਿਮ ਹੈਗੀ ਆ। ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਤੁਹਾਡੇ ਸਾਹਮਣੇ, ਕਿ ਸਭ ਤੋਂ ਪਹਿਲਾਂ ਤਾਂ ਵੀ ਇਸ ਵੀਡੀਓ ਦੇ ਲਾਈਕ ਬਣਦਾ ਯੂਨੀਅਨ ਦਾ, ਜਿਹੜੀ ਕਿ ਮਸ਼ੱਕਤ ਕਰਦੀ, ਤੇ ਇਸ ਤੋਂ ਵੱਡਾ ਇੱਕ ਲਾਈਕ ਹੋਰ ਬਣਦਾ ਹੈ, ਉਹ ਲਾਈਕ ਵੀ ਜ਼ਰੂਰ ਕਰਨਾ ਤੁਸੀਂ। ਗੱਲ ਕਰੀਏ ਵੀ Master Cadre ਪੋਸਟਾਂ ਜਾਂ Lecturer 55% ਰੱਦ ਕਰਾਉਣ ਜਾਂ ਹੋਰ ਜਿਹੜੀਆਂ ਕੁਝ ਮੰਗਾਂ ਨੂੰ ਲੈ ਕੇ ਜਿਹੜਾ ਲਗਾਤਾਰ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਸੀ। ਸੋ ਇਹਦੇ ਵਿੱਚ ਕੀ ਹੁੰਦਾ ਵੀ ਇਸ ਪ੍ਰਦਰਸ਼ਨ ਦੇ ਚੱਲਦੇ ਸਮੇਂ ਤੁਸੀਂ ਦੇਖੋਗੇ ਕਿ ਜਿਹੜਾ ਇੱਕ ਫਾਜ਼ਿਲਕਾ ਦੇ ਵਿੱਚ ਇੱਕ ਧਰਨਾ ਦਿੱਤਾ ਗਿਆ ਸੀ। ਉਸ ਧਰਨੇ ਦੇ ਬਾਅਦ ਵੀ ਉੱਥੋਂ ਦਾ ਇੱਕ MLA ਸੀ ਨਰਿੰਦਰ ਸਵਨਾ, ਤੇ ਉਹਨਾਂ ਨੇ ਵੀ ਬੇਰੁਜ਼ਗਾਰਾਂ ਦੀ ਵੋਟ ਦਾ ਮੁੱਲ ਮੋੜਤਾ। ਕਿਵੇਂ? ਬੇਰੁਜ਼ਗਾਰਾਂ ਦੀ ਵੋਟ ਦਾ ਮੁੱਲ ਉਹਨਾਂ ਨੇ ਕਿਵੇਂ ਮੋੜਿਆ? ਕਿਉਂਕਿ ਉਹਨਾਂ ਨੇ ਕਿਹਾ ਸੀ ਅਸੀਂ ਜਲਦੀ ਤੁਹਾਡੀ ਮੀਟਿੰਗ ਕਰਾਵਾਂਗੇ ਸਿੱਖਿਆ ਮੰਤਰੀ ਨਾਲ, ਪਰ ਸਿੱਖਿਆ ਮੰਤਰੀ ਨਾਲ ਮੀਟਿੰਗ ਨਹੀਂ ਹੋ ਪਾਈ। ਵਿੱਤ ਮੰਤਰੀ ਨਾਲ ਮੀਟਿੰਗ ਕਰਵਾਈ, ਠੀਕ ਹੈ, ਤਾਂ ਉੱਥੇ ਸਿੱਖਿਆ ਸਕੱਤਰ ਨਾਲ ਵੀ ਥੋੜ੍ਹੀ ਮੋਟੀ ਜਿਹੜੀ ਗੱਲਬਾਤ ਕਰਵਾਈ ਹੈਗੀ ਆ। ਪਰ ਹੁਣ ਇੱਥੇ ਇੱਕ ਗੱਲ ਦੇਖਣ ਨੂੰ ਮਿਲੀ ਕਿ ਪੰਜਾਬ 'ਚ ਵਿੱਚ ਹੋਰ ਬਹੁਤ ਸਾਰੇ 117 MLA ਆ ਜਿਨ੍ਹਾਂ ਨੂੰ ਬੇਰੁਜ਼ਗਾਰਾਂ ਨੇ ਵੋਟਾਂ ਪਾ ਕੇ ਜਿਤਾਇਆ। ਜੇਕਰ ਅਸੀਂ ਆਮ ਪਾਰਟੀ ਦੀ ਗੱਲ ਕਰੀਏ, 93 MLA, 92 MLA ਆਮ ਪਾਰਟੀ ਦੇ ਜਿਹੜੇ ਬੇਰੁਜ਼ਗਾਰਾਂ ਨੇ ਜਿਤਾਏ ਵੋਟਾਂ ਪਾ ਕੇ ਕਿ ਅਸੀਂ ਨੌਕਰੀਆਂ ਪੈਦਾ ਕਰਾਂਗੇ, ਅਸੀਂ ਸਿੱਖਿਆ ਨੂੰ ਅੱਗੇ ਵਧਾਵਾਂਗੇ, ਠੀਕ ਹੈ। ਸੋ ਵੀ ਸਾਰੇ MLA ਨੂੰ ਜਿਹੜੇ ਪੰਜਾਬ ਦੇ ਹੋਰ ਆਮ ਪਾਰਟੀ ਦੇ ਜਿੱਤੇ ਹੋਏ ਆ 92, 93, ਉਹਨਾਂ ਨੂੰ ਇਸ ਚੀਜ਼ ਤੋਂ ਸਿੱਖ ਲੈਣੀ ਚਾਹੀਦੀ ਹੈ, ਇਸ ਚੀਜ਼ ਤੋਂ ਇੱਕ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਸਾਨੂੰ ਬੇਰੁਜ਼ਗਾਰਾਂ ਦੀ ਆਵਾਜ਼ ਮੁੱਖ ਮੰਤਰੀ ਤੱਕ ਜਾ ਕੇ ਤੇ ਐਜੂਕੇਸ਼ਨ ਮਿਨਿਸਟਰ ਤੱਕ ਜਾ ਕੇ ਬੇਰੁਜ਼ਗਾਰਾਂ ਦੀ ਆਵਾਜ਼ ਨੂੰ ਉਠਾਉਣਾ ਚਾਹੀਦਾ। ਇਸ ਕਰਕੇ ਵੀ MLA Narendra Sawhna ਵਾਸਤੇ ਇੱਕ ਲਾਈਕ ਜ਼ਰੂਰ ਬਣਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਉਣ ਵਾਲੇ ਦਿਨਾਂ 'ਚ Master Cadre ਦੀਆਂ ਪੋਸਟਾਂ ਜਲਦੀ ਕੱਢੀਆਂ ਜਾ ਸਕਣ, ਕਿਉਂਕਿ ਜਿਨ੍ਹਾਂ ਨੂੰ ਅਸੀਂ ਵੋਟ ਪਾਉਂਦੇ ਆ, ਡਾਇਰੈਕਟ ਵੋਟ ਪਾਉਂਦੇ ਆ, ਸਾਡੇ ਲਈ ਸਾਡੀ ਆਵਾਜ਼ ਉਹੀ ਉਠਾ ਸਕਦਾ। ਹੁਣ ਅਸੀਂ ਸਿੱਧਾ ਡਾਇਰੈਕਟ ਜਾ ਕੇ ਮੁੱਖ ਮੰਤਰੀ ਨੂੰ ਜਾਂ ਅਸੀਂ ਸਿੱਖਿਆ ਮੰਤਰੀ ਨੂੰ ਨਹੀਂ ਮਿਲ ਸਕਦੇ ਹੁੰਦੇ। ਸਾਡਾ ਲੋਕਲ MLA ਜਾਂ ਲੋਕਲ ਨੁਮਾਇੰਦਾ ਹੀ ਸਾਨੂੰ ਸਾਡੀ ਗੱਲ ਨੂੰ ਉੱਥੇ ਪਹੁੰਚਾਉਂਦਾ। ਤੇ ਇਸ ਲਈ ਵੀ ਨਰਿੰਦਰ ਸਿੰਘ ਸਵਨਾ ਦੇ ਵਾਸਤੇ ਲਾਈਕ ਕਰੋ ਤੇ ਸ਼ੇਅਰ ਕਰੋ ਤਾਂ ਕਿ ਦੂਸਰੇ MLA ਵੀ ਇਸ ਚੀਜ਼ ਤੋਂ ਸਿੱਖਣ। ਉਹਨਾਂ ਦਾ ਵੀ ਹੱਕ ਬਣਦਾ, ਕਿਉਂਕਿ ਉਹਨਾਂ ਨੇ ਵੀ ਵੋਟਾਂ ਲੈਤੀਆਂ ਨੇ, ਬੇਰੁਜ਼ਗਾਰਾਂ ਨੇ ਉਹਨਾਂ ਨੂੰ ਵੀ ਜਿਤਾਇਆ। ਸੋ ਧੰਨਵਾਦ ਵੀ, ਲਾਈਕ ਕਰੋ, ਸ਼ੇਅਰ ਕਰੋ। ਮਿਲਾਂਗੇ ਨੈਕਸਟ ਕਿਸੇ ਹੋਰ ਜਾਣਕਾਰੀ 'ਚ। Thank you.